ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channal ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਜਿਹੜੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ, ਇਹ ਕੁਝ ਕੁ ਬੱਚੀਆਂ ਦੇ ਕੁਐਸਚਨ ਸੀ ਤੇ ਉਹਨਾਂ ਦੇ ਉੱਪਰ ਆਪਾਂ ਵੀਡੀਓ ਲੈ ਕੇ ਆਏ ਹਾਂ। ਵੀ ਆਪਾਂ ਪਿੱਛੇ ਵੀਡੀਓ ਪਾਈ ਸੀ ਵੀ ਪੁੱਤਰ ਦੀ ਚਾਹਤ ਰੱਖਦੇ ਹੋਣ ਤਾਂ ਆਪਾਂ ਉਹ ਕੀ ਕੀ ਨੁਕਤੇ ਵਰਤ ਸਕਦੇ ਹਾਂ ਕਿ ਆਪਣੇ ਕੁੱਖ ਦੇ ਵਿੱਚੋਂ ਪੁੱਤਰ ਹੀ ਪੈਦਾ ਹੋਵੇ। ਪਰ ਕਈਆਂ ਦੇ ਬੱਚਿਆਂ ਦੇ ਕਮੈਂਟ ਸੀ ਵੀ ਧੀ ਲਈ ਕੀ ਕਰ ਸਕਦੇ ਹਾਂ, ਕਿਉਂਕਿ ਹੁਣ ਸਮਾਂ ਬਦਲ ਗਿਆ ਜੀ ਤੇ ਬਾਕੀ ਧੀਆਂ ਅੱਜ ਮੁੰਡਿਆਂ ਤੋਂ ਅੱਗੇ ਜਾ ਰਹੀਆਂ ਜੀ, ਸਮਝਦਾਰ ਧੀਆਂ ਤੇ ਬੱਚਿਆਂ ਤੋਂ ਅੱਗੇ ਜਾ ਰਹੀਆਂ। ਸਭ ਮਾਂ-ਬਾਪ ਚਾਹੁੰਦੇ ਆ ਕਿ ਸਾਡੇ ਘਰ ਦੇ ਵਿੱਚ ਇੱਕ ਬੇਟੀ ਜ਼ਰੂਰ ਪੈਦਾ ਹੋਵੇ, ਆਗਿਆਕਾਰੀ ਬੇਟੀ, ਗੁਣਵੰਤੀ ਬੇਟੀ ਪੈਦਾ ਹੋਵੇ। ਤੇ ਇਸ ਤਰ੍ਹਾਂ ਜੀ ਆਪਾਂ ਨੂੰ ਬੇਟੀ ਦੀ ਵੀ ਉਨੀ ਲੋੜ ਹੈ ਤੇ ਪੁੱਤਰ ਦੀ ਵੀ ਉਨੀ ਲੋੜ ਹੈ। ਦੋਨੇ ਚੀਜ਼ਾਂ ਵੀ ਹਰ ਇੱਕ ਚਾਹੁੰਦਾ ਵੀ ਬੱਚੇ ਦੋ ਹੋਣ, ਇੱਕ ਧੀ ਵੀ ਹੋਵੇ ਤੇ ਪੁੱਤ ਵੀ ਹੋਵੇ। ਧੀ ਬਿਨਾਂ ਧਿਰ ਨਹੀਂ ਹੁੰਦੀ ਜੀ ਤੇ ਪੁੱਤ ਬਿਨਾਂ ਵੰਸ਼ ਨਹੀਂ ਹੁੰਦਾ ਗਾ। ਜਿਹੜੇ ਜਿਹਦੇ ਘਰ ਧੀ ਨਹੀਂ, ਉਸ ਮਾਂ-ਬਾਪ ਨੂੰ ਬੇਗਾਨੀ ਧੀ ਦਾ ਪਤਾ ਨਹੀਂ ਹੁੰਦਾ ਕਿ ਉਹ ਕਿਵੇਂ ਹੁੰਦੀ। ਜੇ ਆਪਦੇ ਘਰ ਧੀ ਹੈ ਨਾ, ਤੇ ਫਿਰ ਆਪਾਂ ਨੂੰ ਪਤਾ ਲੱਗਦਾ ਕਿ ਧੀਆਂ ਕਿਵੇਂ ਰੱਖੀਆਂ ਜਾਂਦੀਆਂ। ਧੀਆਂ ਸੰਭਾਲ ਕੇ ਰੱਖਣਾ ਕਿਸੇ ਕਰਮਾਂ ਵਾਲੇ ਨੂੰ ਨਸੀਬ ਹੁੰਦਾ। ਧੀ ਕਰਮਾਂ ਵਾਲੇ ਘਰੇ ਪੈਦਾ ਹੁੰਦੀ ਹੈ ਜੀ, ਹਰ ਇੱਕ ਘਰੇ ਪੈਦਾ ਨਹੀਂ ਹੁੰਦੀ। ਧੀ ਨੂੰ ਆਪਾਂ ਪੁੱਤ ਕਹਿ ਕੇ ਆਵਾਜ਼ ਮਾਰ ਸਕਦੇ ਹਾਂ, ਧੀ ਨੂੰ ਧੀ ਕਹਿ ਕੇ ਆਵਾਜ਼ ਮਾਰ ਸਕਦੇ ਹਾਂ, ਕਿਸੇ ਵੀ ਨਾਮ ਨਾਲ ਧੀ ਨੂੰ ਪੁਕਾਰ ਸਕਦੇ ਹਾਂ। ਪਰ ਜਿਹੜਾ ਪੁੱਤ ਆ, ਉਹਨੂੰ ਪੁੱਤ ਨੂੰ ਧੀ ਕਹਿ ਕੇ ਆਪਾਂ ਆਵਾਜ਼ ਨਹੀਂ ਮਾਰ ਸਕਦੇ। ਧੀ ਦੀ ਇੰਨੀ ਉੱਚੀ ਪਦਵੀ ਹੈ, ਜੋ ਧੀਆਂ ਖਿਆਲ ਰੱਖਦੀਆਂ ਮਾਂ ਬਾਪ ਦਾ ਬੁਢਾਪੇ ਦੇ ਵਿੱਚ ਆ ਕੇ ਦੁੱਖ ਸੁੱਖ ਧੀ ਸੁਣਦੀ ਹੈ, ਉਹ ਪੁੱਤ ਨਹੀਂ ਸੁਣਦਾ ਜੀ। ਹਰ ਇੱਕ ਧੀ ਨੂੰ ਮਾਂ ਬਾਪ ਨੂੰ ਲੋੜ ਹੁੰਦੀ ਹੈ, ਮਾਂ ਬਾਪ ਦਾ ਮੋਹ ਪਿਆਰ ਕਰਦੀ ਹੈ, ਧੀ ਜ਼ਿਆਦਾ ਕਰਦੀ ਹੈ। ਮਾਂ ਦਾ ਦੁੱਖ ਸਭ ਤੋਂ ਵੱਧ ਧੀ ਸੁਣਦੀ ਹੈ। ਇਹਦੇ ਲਈ ਜੀ ਕੁੱਖ ਦੇ ਵਿੱਚੋਂ ਧੀ ਦਾ ਜਨਮ ਦੇਣਾ ਵੀ ਬਹੁਤ ਚੰਗਾ ਹੈ, ਠੀਕ ਹੈ ਨਾ ਜੀ। ਹਰ ਇੱਕ, ਕਿਉਂਕਿ ਆਪਾਂ ਵੀ ਤਾਂ ਧੀਆਂ ਹੈ। ਪਸ਼ੂ ਪੰਛੀ ਹੈ ਜੋ ਸਭ ਕੁਛ ਜਾਨਵਰ ਆ, ਉਹ ਨਹੀਂ ਧੀਆਂ ਪੁੱਤਾਂ ਦੇ ਵਿੱਚ ਆਪਾਂ ਪਰਖ ਰੱਖਦੇ, ਫਰਕ ਰੱਖਦੇ, ਆਪਾਂ ਕਿਉਂ ਰੱਖੀਏ? ਆਪਾਂ ਤਾਂ ਜੱਗ ਜਨਨੀ, ਆਪਾਂ ਨੂੰ ਧੀ ਦੀ ਵੀ ਉਨੀ ਲੋੜ ਹੈ, ਪੁੱਤ ਦੀ ਵੀ ਉਨੀ ਲੋੜ ਹੈ। ਜਿਹੜੇ ਘਰ ਦੇ ਵਿੱਚ ਕੇਰਾਂ ਪੁੱਤ ਹੋ ਜਾਂਦਾ, ਦੁਬਾਰਾ ਉਹ ਬੱਚਾ ਲੈਣ ਦੀ ਚਾਹਤ ਨਹੀਂ ਰੱਖਦਾ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਕੀ ਡਾਊਟ ਹੁੰਦਾ ਕਿ ਦੁਬਾਰਾ ਪੁੱਤ ਨਾ ਹੋ ਜੇ, ਫਿਰ ਦੋਵਾਂ ਦਾ ਕੀ ਕਰਾਂਗੇ, ਲੜਨਗੇ, ਵੰਡ ਵੰਡੇਰੇ ਹੋਣਗੇ, ਜ਼ਮੀਨਾਂ ਜਾਇਦਾਦਾਂ ਦੇ ਵੰਡਾਰੇ ਹੋ ਜਾਣਗੇ, ਉਹਦੇ ਨਾਲੋਂ ਚੰਗਾ ਕਿ ਇੱਕ ਹੀ ਹੋਵੇ। ਤੇ ਜੇ ਘਰ ਦੇ ਵਿੱਚ ਧੀ ਹੋ ਜਾਂਦੀ ਤਾਂ ਉਹਨੂੰ ਤੁਸੀਂ ਕਰਮਾਂ ਵਾਲੀ, ਨਸੀਬਾਂ ਵਾਲੀ ਮਾਂ ਸਮਝੇ ਵੀ ਮੇਰੇ ਘਰੇ ਧੀ ਹੋ ਗਈ, ਕਿਉਂਕਿ ਧੀ ਹੋ ਗਈ, ਹੁਣ ਮੈਨੂੰ ਪੁੱਤ ਦੀ ਆਸ ਆ, ਮੇਰੇ ਘਰੇ ਪੁੱਤ ਵੀ ਹੋਊਗਾ। ਤੇ ਜੇ ਪੁੱਤ ਹੋ ਜਾਂਦਾ ਤਾਂ ਫਿਰ ਧੀ ਦੀ ਆਸ ਤਾਂ ਖਤਮ ਹੋ ਜਾਂਦੀ ਹੈ, ਫਿਰ ਕੋਈ ਦੁਬਾਰਾ ਬੱਚਾ ਲੈਣਾ ਨਹੀਂ ਚਾਹੁੰਦਾ, ਬਸ ਇੱਕ ਪੁੱਤ ਦੇ ਉੱਤੇ ਮਾਵਾਂ ਸਬਰ ਕਰ ਲੈਂਦੀਆਂ। ਹਰ ਇੱਕ ਔਰਤ ਨੂੰ, ਹਰ ਇੱਕ ਔਰਤ ਦੇ ਮਨ ਦੇ ਵਿੱਚ ਇਹ ਚਾਅ ਦੱਬਿਆ ਹੁੰਦਾ ਕਿ ਮੇਰੇ ਘਰੇ ਧੀ ਹੋਵੇ। ਹਾਂ, ਕੁਝ ਮਜਬੂਰੀਆਂ, ਕੁਝ ਡਰਾਵੇ, ਕੁਝ ਕਬੀਲਦਾਰੀਆਂ ਜਿਹਦੇ ਵਿੱਚ ਧੀ ਚੁੱਪ ਕਰਕੇ, ਇੱਕ ਮਾਂ ਚੁੱਪ ਕਰਕੇ ਰਹਿ ਜਾਂਦੀ ਹੈ ਕਿ ਮੇਰੇ ਘਰੇ ਧੀ ਹੋਵੇ, ਉਹ ਚੁੱਪ ਹੋ ਜਾਂਦੀ ਹੈ। ਪਰ ਸੱਚ ਪੁੱਛੋ ਉਹਦੀ ਇੱਕ ਚੀਸ, ਇੱਕ ਹੂਕ ਜ਼ਰੂਰ ਹੁੰਦੀ ਹੈ ਕਿ ਮੇਰੇ ਘਰੇ ਧੀ ਜ਼ਰੂਰ ਹੋਵੇ।
ਠੀਕ ਹੈ ਨਾ ਜੀ? ਇਹ ਵੇਖੋ, ਮੈਂ ਵੀ ਇੱਕ ਔਰਤ ਹਾਂ, ਮੇਰਾ ਤਾਂ ਮੰਨਣਾ ਇਹੀ ਸੀ, ਮੇਰੇ ਮਨ ਦੇ ਵਿੱਚ ਇਹੀ ਸੀ ਵੀ ਮੇਰੇ ਘਰੇ ਧੀ ਹੋਵੇ। ਮੈਂ ਇਹੀ ਸੋਚਦੀ ਹੁੰਦੀ ਸੀ, ਪਰਮਾਤਮਾ ਜੇ ਧੀ ਦਿੱਤੀ ਉਹ ਪਹਿਲਾਂ ਦੇ ਦੀਂ, ਬਾਅਦ 'ਚ ਤਾਂ ਖਬਰਾਂ ਕੋਈ ਮੈਨੂੰ ਧੀ ਪੈਦਾ ਕਰਨ ਲਈ ਕੋਈ ਕਿਸੇ ਤੋਂ ਇਜਾਜ਼ਤ ਮਿਲੂ ਕਿ ਨਾ ਮਿਲੂ, ਕਿਉਂਕਿ ਸਮਾਂ ਉਹ ਸੱਸ ਸਹੁਰਿਆਂ ਦੀ ਕਦਰ ਦੇ ਵਿੱਚ ਸੀ, ਸੱਸ ਸਹੁਰੇ ਦੇ ਹੱਥ ਦੇ ਵਿੱਚ ਸੀ। ਜਿਵੇਂ ਉਹ ਚਾਹੁੰਦੇ ਹੁੰਦੇ ਆ ਮਾਂ-ਬਾਪ, ਉਸੇ ਤਰ੍ਹਾਂ ਹੀ ਹੁੰਦਾ, ਮਾਂ-ਬਾਪ ਤੋਂ ਉਲਟ ਫਿਰ ਨਹੀਂ ਹੁੰਦਾ ਸੀ ਸਾਡੇ ਸਮੇਂ ਦੇ ਵਿੱਚ। ਅੱਜ ਦਾ ਸਮਾਂ ਧੀਆਂ ਪੁੱਤਾਂ ਦੇ ਬਰਾਬਰ ਚੱਲਦਾ ਹੈ, ਧੀਆਂ ਪੁੱਤ ਕਹਿੰਦੇ ਤਾਂ ਉਵੇਂ ਹੁੰਦਾ। ਅੱਗੇ ਜਿਵੇਂ ਸੱਸ ਸਹੁਰਾ ਮਾਂ-ਬਾਪ ਕਹਿ ਦਿੰਦੇ ਸੀ, ਉਵੇਂ ਹੁੰਦਾ ਸੀ। ਇਹਦੇ ਲਈ ਮੇਰੇ ਮਨ ਦੇ ਵਿੱਚ ਮੈਂ ਹਰ ਹਰ ਵਕਤ ਆਪਣੇ ਮਨ ਦੇ ਵਿੱਚ ਇਹੀ ਇੱਛਾ ਰੱਖਦੀ ਸੀ ਕਿ ਮੇਰੇ ਘਰੇ ਬੇਟੀ ਹੋਵੇ, ਤੇ ਪਰਮਾਤਮਾ ਨੇ ਉਹ ਮੇਰੀ ਇੱਛਾ ਪੂਰੀ ਕੀਤੀ। ਮੇਰੇ ਘਰ ਦੇ ਵਿੱਚ ਪਹਿਲਾਂ ਬੇਟੀ ਨੇ ਜਨਮ ਲਿਆ, ਬਾਅਦ 'ਚ ਬੇਟੇ ਨੇ ਲਿਆ। ਧੀ ਦੀ ਥਾਂ ਧੀ ਹੈ ਤੇ ਪੁੱਤ ਦੀ ਥਾਂ ਪੁੱਤ ਹੈ। ਤੇ ਮੈਂ ਕਹਿੰਦੀ ਹਰ ਇੱਕ ਮਾਂ, ਹਰ ਇੱਕ ਧੀ, ਹਰ ਇੱਕ ਭੈਣ ਦੇ ਘਰੇ ਦੋ ਬੱਚੇ ਜ਼ਰੂਰ ਹੋਣ, ਧੀ ਦੀ ਥਾਂ ਧੀ ਹੋਵੇ, ਪੁੱਤ ਦੀ ਥਾਂ ਪੁੱਤ ਹੋਵੇ। ਤੇ ਅੱਜ ਆਪਾਂ ਇਹ ਵੀਡੀਓ ਲੈ ਕੇ ਆਏ ਹਾਂ ਧੀ ਦੇ ਉੱਤੇ ਵੀ ਧੀ ਪੈਦਾ ਕਰਨ ਲਈ ਆਪਾਂ ਨੂੰ ਕੀ ਕੀ ਨੁਕਤੇ ਵਰਤਣੇ ਚਾਹੀਦੇ ਆ ਤੇ 100% ਬੇਟੀ ਹੋਊਗੀ। ਇਹ ਮੇਰਾ ਖੁਦ ਦਾ ਅਜਮਾਇਆ, ਮੇਰੀ ਬੇਟੀ ਇਸੇ ਕਰਕੇ ਹੋਈ ਸੀ। ਹਾਲਾਂਕਿ ਮੈਨੂੰ ਗੋਲੀਆਂ ਦਿੱਤੀਆਂ ਜਾਂਦੀਆਂ ਸੀ ਕਿ ਬੇਟਾ ਹੋਵੇ, ਬੇਟੇ ਦੀ ਵੇਖੋ ਆਪਾਂ ਜੋ ਹਨਾ ਚੀਜ਼ਾਂ ਦਿੰਦੇ, ਬਟ ਮੈਂ ਉਹ ਨਹੀਂ ਲਈਆਂ ਸੀ। ਮੈਂ ਕਹਿੰਦੀ ਸੀ ਵੀ ਪਰਮਾਤਮਾ ਨੇ ਜੋ ਬੱਚਾ ਦਿੱਤਾ ਉਹ ਠੀਕ ਹੈ, ਪਰ ਇਹ ਪਰਿਵਾਰ ਨਹੀਂ ਚਾਹੁੰਦਾ ਸੀ ਵੀ ਪਹਿਲਾਂ ਧੀ ਹੋਵੇ, ਬਟ ਮੈਂ ਚਾਹੁੰਦੀ ਸੀ ਵੀ ਮੇਰੇ ਪਹਿਲਾਂ ਧੀ ਹੋਵੇ। ਤੇ ਮੈਂ ਜੋ ਵਰਤਿਆ ਤੇ ਕਈਆਂ ਨੇ ਮੇਰੇ ਰੀਸ ਨਾਲ ਵਰਤਿਆ ਵੀ, ਤੇ ਉਹ ਸਭ ਦੇ ਧੀ ਹੋਈ। ਪਰਮਾਤਮਾ ਨੇ ਧੀਆਂ ਦੀਆਂ ਉਹਨਾਂ ਨੂੰ ਦਾਤਾਂ ਦਿੱਤੀਆਂ। ਤੇ ਲਓ ਜੀ, ਆਪਾਂ ਤੁਹਾਡੇ ਲਈ ਵੀ ਇਹ ਨੁਕਤੇ ਲੈ ਕੇ ਆਏ ਹਾਂ ਤੇ ਤੁਸੀਂ ਵੀ ਇਹ ਨੁਕਤੇ ਵਰਤਿਓ ਤੇ ਤੁਹਾਡੇ ਘਰ ਦੇ ਵਿੱਚ ਵੀ ਝੋਲੀ ਦੇ ਵਿੱਚ ਧੀ ਜ਼ਰੂਰ ਹੋਊਗੀ। ਠੀਕ ਹੈ ਨਾ ਜੀ? ਆਗਿਆਕਾਰੀ, ਗੁਣਵਤੀ, ਸਮਝਦਾਰ ਧੀ ਹਰ ਇੱਕ ਮਾਂ-ਬਾਪ ਚਾਹੁੰਦਾ। ਕੋਈ ਨਹੀਂ ਚਾਹੁੰਦਾ ਕਿ ਧੀ ਇਹੋ ਜਿਹੀ ਹੋਵੇ ਜਿਹੜੀ ਪੱਗ ਨੂੰ ਦਾਗ ਲਾਵੇ। ਧੀ ਇੰਨੀ ਕੁ ਸਮਝਦਾਰ, ਉਹਨੂੰ ਉਹ ਕੀ ਹੁੰਦਾ ਜੀ, ਮਾਂ ਦੇ ਪਰਵਰਿਸ਼ ਕਾਰਨ ਹੀ ਧੀ ਹੁੰਦੀ ਹੈ। ਜਿਹੋ ਜਿਹਾ ਮਾਂ ਦਾ ਚਾਲ ਚੱਲਣ ਨਾ, ਧੀ ਦਾ 100% ਉਹ ਜਿਹਾ ਹੁੰਦਾ ਹੈ। ਜੇ ਮਾਂ ਬਾਪ ਹੀ, ਮਾਂ ਹੀ ਇੰਨੀ ਵਧੀਆ ਪਰਵਰਿਸ਼ ਕਰੇ, ਮੈਂ ਨਹੀਂ ਕਹਿੰਦੀ ਕਿ ਧੀ ਗਲਤ ਹੋਵੇ। ਜਦੋਂ ਧੀ 10-11 ਸਾਲ ਦੀ ਹੋ ਜਾਂਦੀ, ਧੀ ਨੂੰ ਇੱਕ ਸਹੇਲੀ ਦਾ ਰੂਪ ਦਿੱਤਾ ਜਾਵੇ। ਅੱਜ ਉਸ ਤੋਂ ਬਾਅਦ ਨਾ ਸਮਝਿਆ ਜਾਵੇ ਕਿ ਇਹ ਮੇਰੀ ਬੇਟੀ ਹੈ, ਉਸ ਤੋਂ ਬਾਅਦ ਉਹਨੂੰ ਸਮਝਿਆ ਜਾਵੇ ਕਿ ਇਹ ਮੇਰੀ ਧੀ ਹੈ। ਫਿਰ ਉਹ ਹਰ ਇੱਕ ਛੋਟੀ ਛੋਟੀ ਗੱਲ ਤੁਹਾਡੇ ਨਾਲ ਸਾਂਝੀ ਕਰਦੀ ਹੈ। ਮੇਰਾ ਇਹ ਖੁਦ ਦਾ ਐਕਸਪੀਰੀਅੰਸ ਹੈ ਤੇ ਮੈਂ ਤਾਂ ਕਦੇ ਨਹੀਂ ਸਮਝਿਆ ਕਿ ਉਹ ਮੇਰੀ ਬੇਟੀ ਹੈ। ਮੈਂ ਤਾਂ ਇਹੀ ਸਮਝਦੀ ਕਿ ਉਹ ਮੇਰੀ ਇੱਕ ਫਰੈਂਡ ਹੈ, ਬੈਸਟ ਫਰੈਂਡ, ਜਿਹਦੇ ਨਾਲ ਮੈਂ ਹਰ ਇੱਕ ਗੱਲ ਸਾਂਝੀ ਕਰਦੀ ਹਾਂ ਤੇ ਉਹ ਮੇਰੇ ਨਾਲ ਹਰ ਇੱਕ ਗੱਲ ਸਾਂਝੀ ਕਰਦੀ ਹੈ। ਠੀਕ ਹੈ ਨਾ ਜੀ? ਤੁਸੀਂ ਵੀ ਬੇਟੀਆਂ ਨੂੰ ਇੱਕ ਆਪਣੀ ਬੈਸਟ ਫਰੈਂਡ ਬਣਾਓ। ਤੇ ਮੈਂ ਨਹੀਂ ਕਹਿੰਦੀ ਕਿ ਬੇਟੀ ਕੋਈ ਗਲਤ ਰਾਹ ਤੇ ਜਾਊਗਾ। ਹਾਂ, ਜਦੋਂ ਆਪਾਂ ਥੋੜ੍ਹਾ ਜਿਹਾ ਦਬਦਬੇ ਦੇ ਵਿੱਚ ਧੀ ਪਲਦੀ ਹੈ ਤੇ ਉਹਨੂੰ ਬਹੁਤ ਸਾਰੀਆਂ ਰੋਕਾਂ, ਗਲਤ ਰੋਕਾਂ, ਪਹਿਲਾਂ ਆਪਾਂ ਉਹਨੂੰ ਆਜ਼ਾਦੀ ਦਿੰਦੇ ਹਾਂ, ਫਿਰ ਆਪਾਂ ਉਹਨੂੰ ਕੰਟਰੋਲ ਕਰਦੇ ਹਾਂ, ਇਹ ਸੰਭਵ ਨਹੀਂ। ਪਹਿਲਾਂ ਹੀ ਬੇਟੇ ਨੂੰ ਆਪਣੇ ਘਰ ਦੀ ਆਜ਼ਾਦੀ ਬਾਰੇ ਸਾਰਾ ਕੁਝ ਬੱਚੀ ਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਕਿਹੜੇ ਮਾਹੌਲ 'ਚ ਅਸੀਂ ਪਲੀਆਂ ਤੇ ਕਿਹੜੇ 'ਚ ਅਸੀਂ ਰਹਿੰਦੀਆਂ ਤੇ ਕੀ ਸਾਡਾ ਘਰ ਦੇ ਵਿੱਚ ਰੂਲ ਹੈ, ਉਹ ਅਸੀਂ ਫੋਲੋ ਕਰਨੇ ਆ। ਇਹ ਬੇਟੀ ਨੂੰ ਪਹਿਲਾਂ ਹੀ ਸਮਝਾਇਆ ਜਾਂਦਾ ਹੈ।
ਠੀਕ ਹੈ, ਬਗਾਨੇ ਘਰੇ ਜਾਣ ਲਈ ਵੀ ਬੇਟੀ ਨੂੰ ਆਪਾਂ ਪੂਰਾ ਪ੍ਰਪੇਅਰ ਕਰਦੇ ਹਾਂ ਕਿ ਬਗਾਨੇ ਘਰ ਵਿੱਚ ਇਹ ਮਾਹੌਲ ਨਹੀਂ ਹੋਣਾ, ਉੱਥੇ ਆਹ ਕੁਛ ਹੋਊਗਾ, ਤੈਨੂੰ ਉਸ ਘਰ ਦੇ ਵਿੱਚ ਐਡਜਸਟਮੈਂਟ ਕਰਨੀ ਪਊਗੀ। ਇਹ ਆਪਾਂ ਗੱਲਾਂ ਦੇ ਕੇ ਬੇਟੀ ਨੂੰ ਤੋਰਦੇ ਹਾਂ। ਲਓ ਜੀ, ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜਾਂਦੀ, ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਬੇਟੀ ਪੈਦਾ ਕਰਨ ਲਈ ਕੀ ਕੀ ਆਪਾਂ ਉਪਾਅ ਕਰਦੇ ਹਾਂ। 40 ਦਿਨ ਦੇ ਵਿੱਚ ਵਿੱਚ ਆਪਾਂ ਇਹ ਤੁਹਾਨੂੰ ਦੱਸਦੇ ਹਾਂ ਉਪਾਅ, ਜਿਹੜਾ ਤੁਸੀਂ 40 ਦਿਨਾਂ ਦੇ ਵਿੱਚ ਵਿੱਚ ਕਰਨਾ। ਤੁਸੀਂ ਲੈਣਾ ਜੀ ਕਣਕ ਦਾ ਦਾਣਾ, ਬਿਲਕੁਲ ਸਾਫ਼ ਦਾ ਦਾਣਾ, ਸਾਫ਼ ਦਾਣਾ ਹੋਵੇ, ਸਾਫ਼ ਦਾ, ਕਿਤੋਂ ਟੁੱਟਿਆ ਭੁਰਿਆ ਨਾ ਹੋਵੇ। ਉਹਨੂੰ ਗੁੜ ਦੇ ਵਿੱਚ ਲਪੇਟ ਲੈਣਾ, ਗੁੜ ਦੇ ਵਿੱਚ ਲਪੇਟਣਾ ਤੇ ਕਣਕ ਦਾ ਦਾਣਾ, ਤੇ ਉਹ ਤੁਸੀਂ ਲੈਣਾ ਜੀ, ਉਹ ਲੈਣਾ ਤੁਸੀਂ ਸੋਮਵਾਰ ਵਾਲੇ ਦਿਨ। 40 ਦਿਨਾਂ ਦੇ ਵਿੱਚ ਵਿੱਚ, ਤੁਹਾਨੂੰ 40 ਦਿਨ ਹੋਏ ਹੋਣ ਪ੍ਰੈਗਨੈਂਸੀ, 40 ਦਿਨਾਂ ਦੇ ਵਿੱਚ ਵਿੱਚ ਤੁਸੀਂ ਇਹ ਲੈਣਾ। ਸੋਮਵਾਰ ਆ ਗਿਆ, ਨਹੀਂ ਸੋਮਵਾਰ ਆਉਂਦਾ ਤਾਂ ਤੁਸੀਂ ਐਤਵਾਰ ਵੀ ਲੈ ਸਕਦੇ ਹੋ, ਬੁੱਧਵਾਰ ਵੀ ਲੈ ਸਕਦੇ ਹੋ। ਤੁਸੀਂ ਲੈਣਾ ਜੀ ਖਾਲੀ ਪੇਟ, ਉਹਨੂੰ ਗੁੜ ਦੇ ਵਿੱਚ ਲਪੇਟ ਕੇ ਉਹਨੂੰ ਨਿਗਲਣਾ ਹੈ, ਉਹਨੂੰ ਚੱਬਣਾ ਨਹੀਂ। ਉਹਨੂੰ ਮੂੰਹ 'ਚ ਪਾਇਆ, ਉਹਦੀ ਤੁਸੀਂ ਉਹਦੇ ਗਾਂ ਦਾ ਦੁੱਧ ਪੀਣਾ, ਵੱਛੀ ਵਾਲੀ ਗਾਂ ਦਾ, ਜਿਹਦੇ ਮਗਰ ਵੱਛੀ ਹੋਵੇ ਉਸ ਗਾਂ ਦਾ ਦੁੱਧ ਪੀਣਾ। ਇਹ ਤੁਸੀਂ 40 ਦਿਨਾਂ ਦੇ ਵਿੱਚ ਵਿੱਚ ਕਰਨਾ। ਤੇ ਜਦੋਂ ਵੀ ਤੁਸੀਂ ਉਹ ਨਿਗਲ ਰਹੇ ਹੋ, ਤੁਹਾਡੇ ਮਨ ਦੇ ਵਿੱਚ ਇਹੀ ਹੋਵੇ ਕਿ ਮੇਰੇ ਘਰ ਬੇਟੀ ਪੈਦਾ ਹੋਵੇ, ਸੁੰਦਰ ਸੁਸ਼ੀਲ ਸੋਹਣੀ ਸਮਝਦਾਰ ਧੀ ਮੇਰੇ ਘਰੇ ਪੈਦਾ ਹੋਵੇ। ਤੇ ਤੁਸੀਂ ਉਸ ਸਮੇਂ ਫੋਟੋ ਆਪਣੀ ਵੀ ਲਾ ਸਕਦੇ ਹੋ, ਆਪਣੀ ਕਿਸੇ ਕੋਈ ਪਿਆਰੀ ਜਿਹਨੂੰ ਕੋਈ ਤੁਸੀਂ ਜ਼ਿਆਦਾ ਪਿਆਰ ਕਰਦੇ ਹੋ, ਕੋਈ ਆਪਣੀ ਮਾਂ ਦੀ, ਕੋਈ ਇਸ ਤਰ੍ਹਾਂ ਵੀ ਔਰਤ ਦੀ ਫੋਟੋ ਹੀ ਤੁਹਾਡੇ ਸਾਹਮਣੇ ਹੋਵੇ, ਉਸੇ ਦੇ ਹੀ ਲੈਂਦੇ ਹੋਏ ਆਪਾਂ ਦਰਸ਼ਨ ਕਰਨੇ ਆ ਔਰਤ ਦੇ, ਤੇ ਪਰਮਾਤਮਾ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ, 100% ਤੁਹਾਡੇ ਕੁੱਖ ਦੇ ਵਿੱਚੋਂ ਬੇਟੀ ਪੈਦਾ ਹੋਊਗੀ। ਇਹ ਹੈ ਜੀ ਪਹਿਲਾ ਨੁਕਤਾ। ਦੂਜਾ ਨੁਕਤਾ ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਇੱਥੇ ਲੈਣੀ ਹੈ ਜੀ ਆਪਾਂ ਹਰੀ ਇਲਾਇਚੀ। ਇਹ ਤੁਸੀਂ 2 ਮਹੀਨਿਆਂ ਦੇ ਵਿੱਚ ਵਿੱਚ ਕਰ ਸਕਦੇ ਹੋ ਜੀ। ਵੇਖੋ, 40 ਦਿਨਾਂ ਦੇ ਵਿੱਚ ਵਿੱਚ ਸੀ, ਇਹ 2 ਮਹੀਨਿਆਂ ਦੇ ਵਿੱਚ ਵਿੱਚ ਤੁਸੀਂ ਕਦੋਂ ਵੀ ਕਰ ਸਕਦੇ ਹੋ। ਕੋਈ ਦਿਨ ਨਹੀਂ, ਕੋਈ ਵਾਰ ਨਹੀਂ, ਕੁਛ ਨਹੀਂ, ਕਦੋਂ ਵੀ ਕਰਨਾ, ਕਰਨਾ ਖਾਲੀ ਪੇਟ ਹੈ। ਹਰੀ ਇਲਾਇਚੀ ਲੈਣੀ ਹੈ ਜੀ। ਉਹਨੂੰ ਹਰੀ ਇਲਾਇਚੀ ਨੂੰ ਤੁਸੀਂ ਸਾਬਤ ਹੀ ਨਿਗਲਣਾ ਹੈ, ਪੀਸਣਾ ਜਾਂ ਕੁਛ ਉਹਦੇ ਉੱਤੇ ਗੁੜ ਗੜ ਕੁਛ ਨਹੀਂ ਲਪੇਟਣਾ, ਉਹਨੂੰ ਸਾਬਤ ਹੀ ਨਿਗਲਣਾ। ਹਰੀ ਇਲਾਇਚੀ ਲੈ ਕੇ ਬਿਲਕੁਲ ਸਾਫ਼ ਵਧੀਆ ਸੋਹਣੀ ਫੁੱਲਵੀਂ ਇਲਾਇਚੀ ਹੋਵੇ ਜਿਹਦੇ ਵਿੱਚ ਦਾਣੇ ਹੋਣ, ਉਹ ਇਲਾਇਚੀ ਨਿਗਲਣਾ ਪਾਣੀ ਨਾਲ। ਇੱਥੇ ਆਪਾਂ ਦੁੱਧ ਨਹੀਂ ਲੈਣਾ, ਸਿਰਫ ਪਾਣੀ ਨਾਲ ਹੀ ਨਿਗਲਣਾ। ਇਹ ਵੀ ਖਾਲੀ ਪੇਟ ਨਿਗਲਣਾ ਤੇ ਇਹਦੋਂ ਵੀ ਪਰਮਾਤਮਾ ਅੱਗੇ ਅਰਦਾਸ ਬੇਨਤੀਆਂ ਜ਼ਰੂਰ ਕਰਨੀਆਂ, 100% ਤੁਹਾਡੇ ਬੇਟੀ ਹੋਊਗੀ। ਠੀਕ ਹੈ ਨਾ ਜੀ। ਜਿੱਥੋਂ ਆਪਾਂ ਪੁੱਤਾਂ ਦੀਆਂ ਅਰਦਾਸਾਂ ਕਰਦੇ ਹਾਂ, ਪੁੱਤ ਮੰਗਣ ਲਈ ਆਪਾਂ ਬੇਨਤੀਆਂ ਕਰਦੇ ਹਾਂ, ਪਰਮਾਤਮਾ ਅੱਗੇ ਆਪਾਂ ਅਰਦਾਸਾਂ ਬੇਨਤੀਆਂ ਕਰਦੇ, ਤੇ ਧੀ ਮੰਗਣ ਲਈ ਵੀ ਫਿਰ ਗੁਰੂ ਦੇ ਘਰੇ ਆਪਾਂ ਜ਼ਰੂਰ ਅਰਦਾਸ ਬੇਨਤੀਆਂ ਕਰਿਆ ਕਰੀਏ ਕਿ ਮੇਰੀ ਕੁੱਖ ਦੇ ਵਿੱਚੋਂ ਵੀ ਇੱਕ ਬੇਟੀ ਪੈਦਾ ਹੋਵੇ। ਬੇਟੀ ਆਪਾਂ ਪਹਿਲਾਂ ਹੀ ਲੈ ਸਕਦੇ ਹਾਂ, ਬਾਅਦ 'ਚ ਤਾਂ ਫਿਰ ਆਪਾਂ ਨੂੰ ਮੌਕਾ ਨਹੀਂ ਦਿੱਤਾ ਜਾਂਦਾ।
ਠੀਕ ਹੈ ਨਾ ਜੀ? ਤੇ ਦੋ ਬੱਚੇ ਤਾਂ ਆਪਣੇ ਹੋਣ ਹੀ ਹੋਣ, ਬੇਟੀ ਤੇ ਬੇਟਾ, ਕਿਉਂਕਿ ਜੇ ਆਪਾਂ ਬੇਟਿਆਂ ਦੀ ਚਾਹਤ ਰੱਖੀਏ ਤੇ ਫਿਰ ਬੇਟੀਆਂ ਕੌਣ ਪੈਦਾ ਕਰੂਗਾ? ਬੇਟੀਆਂ ਕਿੱਥੋਂ ਆਉਣਗੀਆਂ? ਫਿਰ ਉਹਨਾਂ ਨੂੰ ਵਿਆਹਾਂਗੇ ਕਿਹਦੇ ਨਾਲ? ਇਹਦੇ ਲਈ ਜੀ ਦੋ ਬੱਚੇ ਤਾਂ ਜ਼ਰੂਰ ਹੋਣ, ਬੇਟੀ ਆਪਣੀ ਥਾਂ, ਬੇਟਾ ਆਪਣੀ ਥਾਂ ਤੇ ਹੁੰਦਾ ਹੈਗਾ। ਤੇ ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਤੁਸੀਂ ਇਹ ਦੋਨੇ ਨੁਕਤੇ ਅਪਣਾ ਸਕਦੇ ਹੋ। ਜਿਹੜਾ ਇਲਾਇਚੀ ਵਾਲਾ ਨੁਕਤਾ ਹੈ, ਕਿਸੇ ਵੀ ਦਿਨ ਕਰ ਸਕਦੇ ਹੋ, ਪਾਣੀ ਨਾਲ ਲੈਣਾ ਹੈ ਕਦੋਂ ਵੀ। ਤੇ ਸੁਬਾਹ ਸੂਰਜ ਚੜ੍ਹਨ ਤੋਂ, ਦੋਨੇ ਨੁਕਤੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਲੈਣੇ ਆ ਜੀ। ਇਸ਼ਨਾਨ ਕਰਕੇ ਸਾਫ ਸੁਥਰੇ ਵਸਤਰ ਪਾ ਕੇ ਪਰਮਾਤਮਾ ਦਾ ਨਾਂ ਧਿਆਇਓ ਤੇ ਨਹਾ ਧੋਣ ਤੋਂ ਬਾਅਦ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਹੀ ਇਹ ਲੈਣੇ ਆ। ਇਲਾਇਚੀ ਵਾਲਾ ਵੀ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਲੈਣਾ ਤੇ ਕਣਕ ਦੇ ਦਾਣੇ ਵਾਲਾ ਵੀ। ਕਣਕ ਦੇ ਦਾਣੇ ਵਾਲਾ 40 ਦਿਨਾਂ ਦੇ ਵਿੱਚ ਵਿੱਚ ਲੈ ਸਕਦੇ ਹੋ, ਇਹ ਤੁਸੀਂ 2 ਮਹੀਨਿਆਂ ਦੇ ਵਿੱਚ ਵਿੱਚ ਲੈ ਸਕਦੇ ਹੋ। ਤੇ ਦੇਖੋ ਜੀ, ਇਹ ਕਈਆਂ ਦੇ ਵਰਤੇ ਹੋਏ ਤਰੀਕੇ ਆ ਜੀ। ਕਈਆਂ ਬੇਟੀਆਂ ਨੇ ਮੈਨੂੰ ਦੱਸਿਆ ਕਿ ਅਸੀਂ ਇਸ ਤਰ੍ਹਾਂ ਲਿਆ ਸੀ, ਸਾਡੇ ਘਰੇ ਬੇਟੀ ਪੈਦਾ ਹੋਈ, ਤੇ ਤੁਹਾਡੇ ਵੀ ਘਰੇ ਬੇਟੀ ਜ਼ਰੂਰ ਪੈਦਾ ਹੋਊਗੀ। ਪਰਮਾਤਮਾ ਤੁਹਾਡੀਆਂ ਮਨੋਕਾਮਨਾ, ਇੱਛਾ ਜ਼ਰੂਰ ਪੂਰੀ ਕਰੇ। ਵੀਡੀਓ ਵਧੀਆ ਲੱਗੀ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਸ਼ਬਦ ਜ਼ਰੂਰ ਲਿਖਣਾ ਜੀ। ਤੇ ਪ੍ਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ, ਤੁਹਾਡੀ ਔਲਾਦ ਬੱਚੇ ਤੁਹਾਡੇ ਆਗਿਆਕਾਰੀ, ਸਮਝਦਾਰ ਤੇ ਤੁਹਾਡੇ ਵੰਸ਼ ਨੂੰ ਅੱਗੇ ਲਿਜਾਣ ਵਾਲੇ ਮਹਾਰਾਜ ਬਖਸ਼ੇ, ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜਦੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।